ਬਲਾਕ ਸੰਮਤੀ ਚੋਣਾਂ ਵਿੱਚ ਸ਼ਾਨਦਾਰ ਜਿੱਤ ਤੋਂ ਬਾਅਦ ਜਿੱਥੇ ਕਾਂਗਰਸ ਖੇਮੇ ਵਿੱਚ ਭਾਰੀ ਖੁਸ਼ੀ ਦਾ ਉਤਸ਼ਾਹ ਸੀ, ਉੱਥੇ ਨਾਲ ਹੀ ਅਗਲਾ ਚੈਲੰਜ ਸੀ ਪੰਚਾਇਤੀ ਇਲੈਕਸ਼ਨਾਂ, ਔਰ ਇਹਨਾਂ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਕਾਂਗਰਸ ਨੇ ਇੱਕ ਵਾਰ ਫਿਰ ਕਮਬੈਕ ਕੀਤਾ ਹੈ। ਵਿਧਾਨ ਸਭਾ ਚੋਣਾਂ ਦੇ ਵਿੱਚ ਜਿੱਥੇ ਕਾਂਗਰਸ ਥੋੜੀ ਪਛੜ ਰਹੀ ਸੀ, ਉਸ ਵੇਲੇ ਬਲਾਕ ਸੰਮਤੀ ਚੋਣਾਂ ਅਤੇ ਪੰਚਾਇਤੀ ਚੋਣਾਂ ਦੇ ਵਿੱਚ ਇਹ ਸ਼ਾਨਦਾਰ ਜਿੱਤ ਨੇ ਇੱਕ ਵਾਰ ਕਾਂਗਰਸ ਖੇਮੇ ਵਿੱਚ ਭਾਰੀ ਉਤਸ਼ਾਹ ਪਾ ਦਿੱਤਾ ਹੈ। ਔਰ ਉਸ ਵੇਲੇ ਜਦੋਂ ਲੋਕ ਸਭਾ ਚੋਣਾਂ ਬਿਲਕੁਲ ਕਤਾਰ ਤੇ ਨੇ, ਇਹ ਜੋ ਵੱਡੀ ਜਿੱਤ ਹੈ ਇਹ ਖਾਸ ਤੌਰ ਤੇ ਜਿੱਥੇ ਕਾਂਗਰਸ ਲਈ ਕਾਫੀ ਉਤਸ਼ਾਹਿਤ ਕਰੇਗੀ, ਉੱਥੇ ਨਾਲ ਹੀ ਪਹਿਲੀ ਵਾਰ ਬਣੇ ਪੰਚ ਸਰਪੰਚ ਜੇ ਹੈ ਉਹਨਾਂ ਦੇ ਖੇਮੇ ਵਿੱਚ ਵੀ ਕਾਫੀ ਉਤਸ਼ਾਹ ਹੈ। ਸਿੱਧਾ ਜੁੜਦੇ ਹਾਂ, ਕਾਂਗਰਸ ਹਾਈ ਕਮਾਂਡ ਇਸ ਜਿੱਤ ਨੂੰ ਲੈ ਕੇ ਕਿਵੇਂ ਰਹਿੰਦੀ ਹੈ। ਅੱਜ ਕੇਜੀ ਸੋਟ ਵਿੱਚ ਇੱਕ ਬਹੁਤ ਵੱਡੀ ਧੰਨਵਾਦ ਰੈਲੀ ਹੋਈ, ਜਿਸ ਵਿੱਚ ਕਾਂਗਰਸ ਦੀਆਂ ਜਿੱਤੀਆਂ ਹੋਈਆਂ ਪੰਚ ਸਰਪੰਚ ਜੋ ਹਾਜ਼ਰ ਹੋਏ ਨੇ। ਮੇਰੇ ਨਾਲ ਨੇ ਸਾਬਕਾ ਕੈਬਨਿਟ ਮੰਤਰੀ ਜੋਗਿੰਦਰ ਸਿੰਘ ਮਾਨ। ਮਾਨ ਸਾਹਿਬ, ਵਿਧਾਨ ਸਭਾ ਚੋਣਾਂ ਤੋਂ ਬਾਅਦ ਬਲਾਕ ਸੰਮਤੀ ਔਰ ਇਹ ਜੋ ਪੰਚਾਇਤੀ ਚੋਣਾਂ ਦੀ ਜਿੱਤ ਹੈ, ਕਿਵੇਂ ਲੈਂਦੇ ਹੋ ਤੁਸੀਂ?
ਮੈਂ ਸਮਝਦਾ ਕਿ ਇਹ ਡੈਮੋਕ੍ਰੇਸੀ ਦੀ ਜਿੱਤ ਹੈ ਔਰ ਮੇਰੀ ਦੋਨੋਂ ਬਲਾਕ ਕਾਂਗਰਸ ਕਮੇਟੀਆਂ ਸ਼ਹਿਰੀ ਦਿਹਾਤੀ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਨੇ ਬੈਸਟ ਪਰਫਾਰਮੈਂਸ ਕੀਤੀ ਹੈ। ਔਰ ਮੇਰੇ ਇਲੈਕਸ਼ਨ ਹਾਰਨ ਤੋਂ ਬਾਅਦ ਅਸੀਂ ਪਿੰਡਾਂ ਦੇ ਵਿੱਚ ਜੋ ਗਵਰਨਮੈਂਟ ਦੀਆਂ ਸਕੀਮ ਸਨ, ਕੱਲੇ ਕੱਲੇ ਪਿੰਡ 'ਚ ਅਸੀਂ ਕੈਂਪਸ ਲਾ ਕੇ ਉਹਨਾਂ ਨੂੰ ਜਾਗਰੂਕ ਕੀਤਾ ਔਰ ਉਹਨਾਂ ਨੂੰ ਜਿੱਥੇ ਉਹਨਾਂ ਦੇ ਫਾਰਮ ਭਰਨੇ ਸੀ, ਸਾਰੀ ਕਾਰਵਾਈ ਜਿਹੜੀ ਹੈ ਉਹ ਮੇਰੇ ਪ੍ਰਧਾਨ ਨੇ, ਦੋਨਾਂ ਪ੍ਰਧਾਨਾਂ ਨੇ ਆਪ ਕੀਤੀ ਹੈ। ਜਿੰਨੇ ਵੀ ਪਟਵਾਰੀ ਦੇ ਦਸਤਖਤ ਸਨ, ਐਸਡੀਐਮ ਦੇ ਸਨ ਜਾਂ ਕਿਸੇ ਭਲਾਈ ਅਫਸਰ ਦੇ ਸਨ, ਉਹ ਕੰਪਲੀਟ ਅਸੀਂ ਇੱਕ ਸਿਸਟਮ ਦੇ ਤਹਿਤ ਕੰਮ ਕੀਤਾ।
ਪਹਿਲੀ ਵਾਰ ਸਰਬਸੰਮਤੀ ਬਣੀਆਂ 21, ਜਿਵੇਂ ਤੁਸੀਂ ਕਹਿ ਰਹੇ ਹੋ 21 ਜੋ ਪੰਚਾਇਤਾਂ ਸਰਬਸੰਮਤੀ ਨਾਲ ਬਣੀਆਂ, ਤੁਹਾਨੂੰ ਲੱਗਦਾ ਜਿਹੜਾ ਪਿੰਡਾਂ ਦੇ ਵਿੱਚ ਬਿਨਾਂ ਭੇਦਭਾਵ ਦੇ ਤੁਸੀਂ ਵਿਕਾਸ ਦਾ ਇੱਕ ਮੁੱਦਾ ਵੀ ਇੱਕ ਚੱਕਿਆ ਸੀ, ਉਹੀ ਰੰਗ ਦਿਖਾ ਰਿਹਾ ਕਿ ਅੱਜ ਸਰਬਸੰਮਤੀ ਦੇ ਨਾਲ ਹੋ ਰਹੀਆਂ ਸਰਪੰਚ?
ਹਾਂਜੀ ਬਿਲਕੁਲ, ਅਸੀਂ ਕਿਸੇ ਨਾਲ ਭਿੰਨ ਭੇਦ ਨਹੀਂ ਕੀਤਾ। ਜਿਹੜੇ ਜਿਸ ਤਰ੍ਹਾਂ ਹੁਣੇ ਜ਼ਿਕਰ ਹੋਇਆ ਸੀ ਕਿ 10 ਸਾਲ 10-12 ਸਾਲ ਜਿਹੜੀਆਂ ਰੋਡਸ ਜਿਹੜੀਆਂ ਸੀ, ਪਹਿਲੇ 163 ਕਿਲੋਮੀਟਰ ਆਈਆਂ, ਫਿਰ 63 ਕਿਲੋਮੀਟਰ ਆਈਆਂ, ਤਕਰੀਬਨ 29 ਕਰੋੜ ਰੁਪਈਆ ਜਿਹੜਾ ਆਇਆ। ਸੋ ਅਸੀਂ ਉਹ ਸੜਕਾਂ ਜਿਹੜੀਆਂ ਸਭ ਫਸਟ ਪ੍ਰਾਇੋਰਟੀ ਸਾਡੀ ਉਹ ਸੀ ਜਿਹੜੇ 10-1200 ਸਾਲ ਤੱਕ ਸੜਕਾਂ ਰਿਪੇਅਰਸ ਨਹੀਂ ਹੋਈਆਂ ਜਾਂ ਪਿੰਡਾਂ 'ਚ ਕੰਮ ਨਹੀਂ ਹੋਇਆ, ਜਿਹਦਾ ਛੱਪੜਾਂ ਦਾ ਕੰਮ ਹੈ, ਪਾਰਕ ਦਾ ਕੰਮ ਹੈ। ਅਸੀਂ ਸਾਰੇ ਉਹ ਨਰੇਗਾ ਦੇ ਵਿੱਚੋਂ ਬਹੁਤ ਸਾਰਾ ਪੈਸਾ ਉਹਨਾਂ ਖਰਚ ਕੇ 1 ਕਰੋੜ ਦੇ ਪ੍ਰੋਜੈਕਟ ਜਿਹੜੇ ਆ ਪਿੰਡਾਂ ਦੇ ਵਿੱਚ ਪ੍ਰੋਪਰ ਜਿਹੜੇ ਉਹ ਹੋ ਸਕਦੇ ਨੇ।
ਦਲਜੀਤ ਰਾਜੂ ਸਾਡੇ ਨਾਲ ਨੇ। ਰਾਜੂ ਜੀ, ਕਿਵੇਂ ਲੈਂਦੇ ਹੋ ਤੁਸੀਂ? ਬੜਾ ਵੱਡਾ ਦਾਰੋਮਦਾਰ ਸੀ ਤੁਹਾਡੇ ਤੇ, ਹੁਣ ਜਦੋਂ ਲੋਕ ਸਭਾ ਚੋਣਾਂ ਬਿਲਕੁਲ ਨੇੜੇ ਨੇ, ਇਹ ਜੋ ਪੰਚਾਇਤੀ ਇਲੈਕਸ਼ਨਾਂ ਦੀ ਜਿੱਤ ਹੈ, ਕਿਵੇਂ ਲੈਂਦੇ ਹੋ ਤੁਸੀਂ ਇਹਨੂੰ?
ਪਹਿਲਾਂ ਤਾਂ ਮੈਂ ਆਪਣੇ ਜਿਹੜੇ ਪਿੰਡਾਂ ਤੋਂ ਸਰਪੰਚ ਪੰਚ ਜਿੱਤ ਕੇ ਆਏ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ। ਔਰ ਇਤਿਹਾਸਕ ਜਿੱਦਾਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਜਿੱਤ ਹੋਈ, ਉੱਦਾਂ ਹੀ ਪੰਚਾਇਤਾਂ ਦੀ 70 ਤੋਂ ਵੱਧ ਪੰਚਾਇਤਾਂ ਕਾਂਗਰਸ ਦੀਆਂ ਪਹਿਲੀ ਵਾਰੀ ਬਣ ਕੇ ਆਈਆਂ। ਲੋਕ ਸਭਾ 2-3 ਮਹੀਨਿਆਂ ਤਾਈਂ ਹੋ ਜਾਣੀ ਆ, ਪਰ ਸਾਡੇ ਵਰਕਰਾਂ 'ਚ ਬਹੁਤ ਵੱਡਾ ਉਤਸ਼ਾਹ ਹੈ। ਅਸੀਂ ਲੋਕ ਸਭਾ ਵੀ ਜਿਹੜੀ ਪਿੰਡਾਂ ਔਰ ਸ਼ਹਿਰਾਂ ਦੇ ਵਿੱਚ ਬਹੁਤ ਵੱਡੀ ਮਾਰਜਨ ਨਾਲ ਜਿੱਤ ਕੇ ਜਾਵਾਂਗੇ।
ਬੁੱਗੇ ਬਾਜੀ, ਹੁਣ ਤੁਹਾਡੇ ਤੇ ਗੇਮ ਆ ਸਾਰੀ ਸ਼ਹਿਰੀ ਤੇ, ਔਰ ਸਪੋਜ਼ ਕਰੀਏ ਕਿ ਕਾਰਪੋਰੇਸ਼ਨ ਜਿਹੜੀ ਉਹ ਵੀ ਕਾਂਗਰਸ ਦੀ ਹੋਏਗੀ ਆਉਣ ਵਾਲਾ ਸਮਾਂ, ਕਿਉਂਕਿ 1.5 ਸਾਲ ਰਹਿ ਗਿਆ ਸਿਰਫ।
ਬਿਲਕੁਲ ਬਿਲਕੁਲ ਜੀ, ਜਿੱਦਾਂ ਦਾ ਦੇਖੋ ਪਿੰਡਾਂ ਦੇ ਵਿੱਚ ਜਾਂ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਆ, ਜਿੰਨਾ ਉਹਨਾਂ ਨੇ, ਕਿਉਂਕਿ ਲੋਕਾਂ ਨੂੰ ਉਹਨਾਂ ਤੇ ਵਿਸ਼ਵਾਸ ਆ ਤੇ ਜਿਹੜਾ ਕੰਮ ਸਰਕਾਰ ਨੇ ਜਾਂ ਕਾਂਗਰਸ ਕਰ ਸਕਦੀ, ਉਹ ਹੋਰ ਪਾਰਟੀ ਨਹੀਂ ਕਰ ਸਕਦੀ।
ਹੁਣ ਮੈਂ ਬੇਨਤੀ ਕਰਦਾ, ਜਿਹੜੇ ਸਰਪੰਚ ਸਾਡੇ ਨਵ ਨਿਯੁਕਤ ਮੈਂ ਨਾਂ ਲੈਣਾ, ਉਹ ਆਪਣੇ ਜਿਹੜੇ ਪੈਂਚ ਆਏ ਨਾਲ ਉਹਨਾਂ ਨੂੰ ਲੈ ਕੇ ਸਟੇਜ ਤੇ ਆਉਣਗੇ।
ਤੋ ਉਸ ਗੱਲ ਕਰਕੇ ਅੱਜ ਪਿੰਡਾਂ ਦੇ ਵਿੱਚ ਜੋ ਮਾਨ ਸਾਹਿਬ ਨੇ ਜਾਂ ਰਾਜੂ ਜੀ ਨੇ ਜੋ ਮਿਹਨਤ ਕੀਤੀ ਆ, ਉਹਦਾ ਜੋ ਰਿਜ਼ਲਟ ਆ ਉਹ ਤੁਹਾਡੇ ਸਾਹਮਣੇ ਆ।
ਸਰਦਾਰ ਗੁਲਜ਼ਾਰ ਸਿੰਘ ਜੀ ਅਕਾਲ
ਔਰ ਜਿਹੜਾ ਆਉਣ ਵਾਲੇ ਕਾਰਪੋਰੇਸ਼ਨ ਇਲੈਕਸ਼ਨ ਆ, ਉਹ ਪਤਾ ਜੋ ਸਾਡੇ ਸ਼ਹਿਰ ਦਾ ਹਾਲਾਤ ਆ, ਜੋ ਸਾਡੀ ਕਾਰਪੋਰੇਸ਼ਨ ਦਾ ਹਾਲਾਤ ਆ, ਜੋ ਮੇਅਰ ਆ ਬੀਜੇਪੀ ਦਾ, ਉਹ ਇੱਕ ਨਲਾਇਕ ਮੇਅਰ ਆ ਜਿਹੜਾ ਕੁਰਸੀ ਤੇ ਬੈਠਾ, ਸ਼ਹਿਰ ਨੂੰ ਇੰਨਾ ਡਾਊਨ ਕਰ ਦਿੱਤਾ ਉਸ ਬੰਦੇ ਨੇ, ਜੋ ਲੋਕ ਵੀ ਉਹ ਤੋਂ
ਸਰਦਾਰ ਸਰਵਨ ਸਿੰਘ ਜੀ ਝੇੜੂ, ਉਹ ਆਪਣੀ ਪੂਰੀ ਸਮੁੱਚੀ ਟੀਮ ਲੈ ਕੇ, ਮਨਜਿੰਦਰ ਸਿੰਘ ਜੀ ਮੇਅਰ ਪਿੰਡ ਲੇਟਾ ਦੇ ਜਿਹੜੇ ਸਰਪੰਚ ਬਣੇ ਆ, ਸੁਰਿੰਦਰ ਜੀ ਪਾਰਟੀ, ਉਹ ਵੀ ਆਪਣੀ ਟੀਮ ਲੈ ਕੇ ਸਾਹਮਣੇ ਆ ਜਾਣ।
ਸੰਘਰਸ਼ ਤੋਂ
ਕਾਫੀ ਪਰੇਸ਼ਾਨ ਆ।
ਤੇ ਮੈਂ ਇਸ ਕਰਕੇ ਗੱਲਾਂ ਕਰੀ, ਮੈਂ ਇੱਕੋ ਗੱਲ ਕਰਨੀ ਹੈ, ਰਾਜੂ ਬਹੁਤ ਫਾਈਨ ਆਦਮੀ ਹੈ, ਉਸਦੀ ਟੀਮ ਬੜੀ ਅੱਛੀ ਹੈ।
ਬਾਅਦ ਜਦੋਂ ਪੰਚਾਇਤੀ ਚੋਣਾਂ ਵਿੱਚ ਜਿੱਤ ਮਿਲਦੀ ਹੈ ਤੇ ਉਸ ਦਾ ਆਪਣਾ ਨਸ਼ਾ ਹੁੰਦਾ ਹੈ, ਤੇ ਅੱਜ ਤੁਸੀਂ ਦੇਖ ਰਹੇ ਹੋ ਬਲਾਕ ਕਾਂਗਰਸ ਫਗਵਾੜਾ ਸ਼ਹਿਰੀ ਤੇ ਦਿਹਾਤੀ ਵੱਲੋਂ ਅੱਜ ਇੱਕ ਕੇਜੀ ਸੋਟ ਵਿਖੇ ਇੱਕ ਪ੍ਰੋਗਰਾਮ ਹੋਇਆ, ਜਿਸ ਵਿੱਚ ਪੰਚਾਇਤੀ ਚੋਣਾਂ ਵਿੱਚ ਜਿੱਤੇ ਪੰਚ ਅਤੇ ਸਰਪੰਚਾਂ ਨੇ ਸ਼ਿਰਕਤ ਕੀਤੀ।
ਹਰ ਤੱਕ ਗੱਲ ਅਸੀਂ ਇੱਕ ਦੂਜੇ ਸੁਣ ਵੀ ਲੈਂਦੇ ਹਾਂ, ਬਰਦਾਸ਼ਤ ਵੀ ਕਰ ਲੈਂਦੇ ਹਾਂ, ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਮੈਸਮੈਂਟ ਕਰਕੇ ਫਿਰ ਅਸੀਂ ਆਪਣੀ ਟੀਮ ਆਰਗੇਨਾਈਜ਼ ਨਹੀਂ ਕਰ ਸਕੇ, ਤੁਸੀਂ ਸਮਝੋ ਮੈਂ ਜਿਸ ਪਿੰਡ ਦੀ ਗੱਲ ਕਰਦਾ, ਉਹਨਾਂ ਪਿੰਡਾਂ ਦੇ ਵਿੱਚ ਸਾਨੂੰ ਇਕੱਠੇ ਹੋ ਕੇ ਬਹੁਤ ਮਜ਼ਬੂਤੀ ਨਾਲ ਕੰਮ ਕਰਨਾ ਚਾਹੀਦਾ ਹੈ।
ਪ੍ਰੋਗਰਾਮ ਦੇ ਵਿੱਚ ਜਿੱਥੇ ਨਵੇਂ ਪੰਚਾਂ ਦੇ ਵਿੱਚ, ਨਵੇਂ ਸਰਪੰਚਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ, ਉੱਥੇ ਨਾਲ ਹੀ ਕਾਂਗਰਸ ਹਾਈ ਕਮਾਂਡ ਨੇ ਇਹ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਪਿੰਡਾਂ ਦੇ ਸਰਬਪੱਖੀ ਵਿਕਾਸ ਲਈ ਵੱਡੇ ਪੱਧਰ ਤੇ ਗ੍ਰਾਂਟਾਂ ਜਾਰੀ ਕਰਾਈਆਂ ਜਾਣਗੀਆਂ ਅਤੇ ਕੋਈ ਵੀ ਰੁਕਦੇ ਕੰਮ ਹੈ ਉਸ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ।
ਬਾਕੀ ਰਹੀ ਹੁਣ ਵਿਕਾਸ ਦੀ ਗੱਲ। ਵਿਕਾਸ ਦੀ ਗੱਲ ਕਿਉਂਕਿ ਪਾਰਲੀਮੈਂਟ ਦਾ ਇਲੈਕਸ਼ਨ ਆ ਰਿਹਾ ਹੈ, ਪਾਰਲੀਮੈਂਟ ਦੇ ਇਲੈਕਸ਼ਨ ਚੋਣਾਂ ਦਾ ਕਿਸੇ ਦਾ ਵਿਕਾਸ ਹੋਣਾ, ਇਹ ਖੁਸ਼ੀ ਵਾਲੀ ਗੱਲ ਜਿਹੜੀ ਹੈ ਕਿ 41 91 ਪਿੰਡ ਨੇ ਤੇ 40 ਛੱਪੜ, 40 48 ਛੱਪੜ ਇੱਕ ਜਿਹੜੀ ਹੈ ਫਗਵਾੜੇ ਦੀ ਕੰਪਨੀ ਇੰਡਸਟਰੀ ਜਿਹੜੀ ਹੈਗੀ, ਫੂਡ ਪਾਰਕ ਜਿਹੜਾ ਉਹ ਬਣਾ ਰਹੇ ਨੇ।
ਦੇਖਣਾ ਹੁਣ ਇਹ ਹੋਏਗਾ ਕਿ ਇਹ ਜਿੱਤ ਦਾ ਨਸ਼ਾ ਕਿੰਨੀ ਦੇਰ ਤੱਕ ਕਾਇਮ ਰਹਿੰਦਾ ਹੈ ਤੇ ਇਸ ਜਿੱਤ ਨੂੰ ਕਿਵੇਂ ਪਿੰਡਾਂ ਦੇ ਵਿਕਾਸ ਕਰਨ ਦਾ ਇੱਕ ਨਵਾਂ ਰਾਹ ਜੋ ਹੈ ਉਹ ਫਗਵਾੜਾ ਜੋ ਮੰਡਲ ਹੈ ਉਹ ਕਰਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਪੰਚਾਂ ਤੇ ਸਰਪੰਚਾਂ ਦੀ ਕਿਸ ਤਰ੍ਹਾਂ ਦੀ ਕਾਰਜਕਾਰੀ ਰਹਿੰਦੀ ਹੈ।
ਉਹਨਾਂ ਤੋਂ ਰਹਿ ਗਏ 40 40 ਚੋਂ ਕੋਈ ਸਰਕਾਰ ਦੇ ਪਹਿਲੋਂ ਬਣੇ ਹੋਏ ਨੇ ਤੇ ਕੁਝ ਅਸੀਂ ਬਣਾ ਰਹੇ ਹਾਂ।
ਕੈਮਰਾਮੈਨ ਪਵਨ ਪਿੰਕਾ ਨਾਲ ਦੀ ਫਗਵਾੜਾ ਹੈਡਲਾਈਨ ਲਾਈਵ ਲਈ ਜਗਜੀਤ ਚਾਨਾ ਦੀ ਰਿਪੋਰਟ।
100% ਛੱਪੜਾਂ ਦਾ ਕੰਮ ਜਿਹੜਾ ਤੁਸੀਂ ਉਹ ਸਾਡੇ ਪਾਸੋਂ।